ਜਿਹੜਾ ਲੋਕ ਤੁਸੀਂ ਦੇਖੋ, ਬੈਕਗ੍ਰਾਉਂਡ ਦੇਖੋ, ਜਿਹੜੇ ਪੱਗ ਬੰਨ੍ਹ ਕੇ ਦਿਖਾਉਂਦੇ ਆ ਨਾ ਕਿ ਅਸੀਂ ਭਗਤ ਸਿੰਘ ਆ, ਸਭ ਤੋਂ ਵੱਡੇ ਠੱਗ ਉਹ ਹੁੰਦੇ ਆ। ਪੱਗ ਬੰਨ੍ਹ ਲੈਣਗੇ ਭਗਤ ਸਿੰਘ, ਰਾਤ ਨੂੰ ਜਾ ਕੇ ਦਾਰੂ ਦੇ ਲਾਲਚ ਲਾ ਕੇ ਸਾਰਾ ਕੰਮ ਕਰਨਗੇ। ਹੁਣ ਆ ਜਿਹੜਾ ਚੀਫ ਮਿਨਿਸਟਰ ਆਪਣਾ ਹੈ, ਭਗਤ ਸਿੰਘ ਦੀ ਸੋਚ ਤੇ ਮੈਨੂੰ ਲੱਗਦਾ ਜਦੋਂ ਸਰਕਾਰ ਬਣਾਉਣੀ ਸੀ ਉਦੋਂ ਤੱਕ ਤਾਂ ਪੱਗ ਬੰਨ੍ਹੀ, ਤੇ ਉਹਦੇ ਬਾਅਦ ਆ ਆਮ ਆਦਮੀ ਪਾਰਟੀ ਦੇ ਲੋਕ ਕੌਣ ਹੈ? ਤੁਸੀਂ ਦੇਖੋ, ਜਿਹੜਾ ਸਭ ਤੋਂ ਮਾੜਾ ਅਨਸਰ ਹੋਊਗਾ ਕਿਸੇ ਪਿੰਡ ਦਾ, ਉਹ ਆਮ ਆਦਮੀ ਪਾਰਟੀ ਨਾਲ ਹੋਊਗਾ। ਤੁਸੀਂ ਇਹਨਾਂ ਦੇ ਐਮਐਲਏ ਦਾ ਕਿਰਦਾਰ ਦੇਖ ਲਓ, ਇਹਨਾਂ ਦਾ ਬੈਕਗ੍ਰਾਉਂਡ ਦੇਖ ਲਓ ਐਮਐਲਏ ਦਾ। ਹੁਣ ਤਾਂ ਭਗਤ ਸਿੰਘ ਜੀ ਨੂੰ ਮੈਨੂੰ ਲੱਗਦਾ ਜਿਹੜੇ ਉਹਨਾਂ ਨੇ ਕਮਲ ਰੱਖੇ ਹੋਣੇ ਆ ਇਸ਼ਤਿਹਾਰ ਜਾਂ ਫੋਟੋਆਂ, ਉਹ ਵੀ ਕੱਢਤੀਆਂ ਹੋਣੀਆਂ ਘਰੋਂ। ਜਿਹੜਾ ਮਕਸਦ ਸੀ ਪੂਰਾ ਹੋ ਗਿਆ। ਇਹ ਜਿਹੜੀ ਪਾਰਟੀਆਂ ਜਿਵੇਂ ਆਮ ਆਦਮੀ ਦੂਜੀਆਂ, ਇਹਨਾਂ ਨੇ ਤਾਂ ਵਰਤਿਆ ਨਾ ਵਰਤਿਆ। ਸੋ ਇਹਨਾਂ ਨੇ ਪਾਪ ਕਰਨ ਵਾਲੇ ਲੋਕ ਆ ਜਿਹੜੇ ਲੋਕ ਵਰਤਿਆ ਆਪਣੇ ਪੰਜਾਬੀਆਂ ਨੂੰ। ਦੇਖੋ, ਤੁਹਾਡੇ ਨਾਲ ਲੋਕੀ ਤੁਹਾਨੂੰ ਵਰਤ ਕੇ ਤੁਹਾਡੇ ਨਾਲ ਸੱਤਾ ਲੈਂਦੇ ਆ। akalidal ਦਾ ਨਾਰਾ ਰਾਜ ਕਰਨਾ ਨਹੀਂ, ਸੇਵਾ ਕਰਨਾ ਹੈ। ਰਾਜ ਨਹੀਂ, ਸੇਵਾ। ਤੇ ਦੂਜੀ ਪਾਰਟੀਆਂ ਦਾ, ਜਿੰਨੀ ਨੈਸ਼ਨਲ ਪਾਰਟੀਆਂ, ਉਹਨਾਂ ਦਾ ਮਕਸਦ ਹੈ ਰਾਜ। ਕਾਂਗਰਸੀ ਜਦੋਂ ਆਉਣਗੇ, ਝੂਠੇ ਵਾਅਦੇ ਕਰਨਗੇ, ਕੁਛ ਕਰਨਗੇ। ਤੁਸੀਂ ਦੇਖ ਲਓ, ਮੈਂ ਪੰਜਾਬੀਆਂ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਗੁਰੂ ਘਰਾਂ ਤੇ ਹਮਲਾ congress ਨੇ ਕਰਤਾ, ਗੁਰੂ ਘਰ ਢਾਹ ਦਿੱਤੇ, ਬੇਅਦਬੀਆਂ ਕੀਤੀਆਂ। ਇੱਕ ਸਾਲ ਬਾਅਦ ਵੋਟਾਂ ਤੁਸੀਂ ਪਾਤੀਆਂ ਉਹਨਾਂ ਨੂੰ, 35 ਐਮਐਲਏ ਬਣਾਤੇ, ਤਿੰਨ ਵਾਰ ਉਹਨਾਂ ਦੀ ਸਰਕਾਰਾਂ ਬਣਾਤੀਆਂ। ਆਪਣੇ 'ਚ ਕੋਈ ਖੂਨ 'ਚ ਹੋ ਕੀ ਗਿਆ? ਸਰਦਾਰ ਭਗਤ ਸਿੰਘ ਦੀ ਸੋਚ ਹੁੰਦੀ ਤਾਂ ਜੇ ਐਡਾ ਕੋਈ ਜ਼ੁਲਮ ਕੀਤਾ ਹੋਇਆ ਸਰਦਾਰ ਭਗਤ ਸਿੰਘ ਨੂੰ, ਜੇ ਆਪਾਂ ਬਾਹਰ ਆਪਣੇ ਆਪ ਨੂੰ ਸੋਚ ਤੇ ਪਹਿਰਾ ਦਿੰਦੇ ਆ, ਐ ਜੇ ਲੋਕਾਂ ਨੂੰ ਤਾਂ ਆਪਾਂ ਬਰਦਾਸ਼ਤ ਕਰਨਾ ਨਹੀਂ ਚਾਹੀਦਾ। ਜਿਹੜੇ ਲੋਕ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਹੁਣ ਉਹਦੇ ਬਾਅਦ congress ਠੱਗ ਮਾਰ ਗਈ, ਉਹਦੇ ਬਾਅਦ ਇੱਕ ਹੋਰ ਆਏ ਇਨਕਲਾਬ ਦੇ ਨਾਂ ਤੇ। ਜਿਹੜਾ ਆਉਂਦਾ ਇਨਕਲਾਬ ਇੱਥੇ ਆ ਜਾਂਦਾ, ਮਿੱਟੀ ਇੱਥੋਂ ਚੱਕ ਲੈਂਦਾ, ਮੱਥੇ ਤੇ ਲਾ ਦਿੰਦਾ, ਉਹ ਪਤਾ ਨਹੀਂ ਮਿੱਟੀ ਕਿੱਥੇ ਜਾਂਦੀ ਉਹਦੇ ਬਾਅਦ। ਪਹਿਲੇ ਪੀਪੀ ਪੀਪੀ ਬਣੀ ਸੀ, ਪੀ ਪੀ ਪੀ, ਉਹ ਵੀ, ਉਹਦੇ ਬਾਅਦ ਹੁਣ ਆ ਆ ਗਏ। ਮੈਨੂੰ ਡਰ ਹੈ ਕਿ ਹੋਰ ਨਾ ਆ ਜਾਏ ਕੋਈ, ਕਿਉਂਕਿ ਉਹ ਆਪਾਂ, ਮੈਂ ਤੁਹਾਨੂੰ ਸਹੀ ਦੱਸਾਂ, ਸਹੀ punjab ਦੀ ਤੁਹਾਡੀ ਆਪਣੀ ਜਿਹੜੀ ਮੂਵਮੈਂਟ ਹੈ, ਤੁਹਾਡੀ ਆਪਣੀ ਜਿਹੜੀ ਸੋਚ ਹੈ, ਉਹ akalidal ਹੈ। akalidal, ਸ਼੍ਰੋਮਣੀ akalidal। ਇਤਿਹਾਸ ਦੇਖ ਲਓ, ਸ਼ਹਾਦਤਾਂ ਦਾ ਇਤਿਹਾਸ ਹੈ, ਕੁਰਬਾਨੀਆਂ ਦਾ ਇਤਿਹਾਸ ਹੈ, ਜ਼ੁਲਮ ਦੇ ਖਿਲਾਫ ਲੜਨ ਦਾ ਇਤਿਹਾਸ ਹੈ। ਕਿਸੇ ਹੋਰ ਪਾਰਟੀ ਦਾ ਨਹੀਂ ਹੈ, ਕਿਸੇ ਹੋਰ ਦਾ ਨਹੀਂ ਹੈ।
ਤੁਸੀਂ ਕਿਸੇ ਪਾਰਟੀ ਦੇ ਪਤਾ ਕਰ ਲਓ ਕਿੰਨੇ ਲੋਕਾਂ ਨੇ ਕਿੰਨੀ ਦੇਰ ਜੇਲ੍ਹ ਕੱਟੀ ਹੈ। ਤੁਸੀਂ ਕਿਸੇ ਮਰਜ਼ੀ ਹਿੰਦੁਸਤਾਨ ਦੀ ਪਾਰਟੀ ਚਲੇ ਜਾਓ, ਮੈਨੂੰ ਲੱਗਦਾ 10-15 ਦਿਨ ਵਾਲੀ ਖੇਡ ਤੋਂ ਬਾਅਦ ਕਿਤੇ ਗਏ ਗਏ ਨਹੀਂ ਹੋਣੇ। ਤੁਸੀਂ ਜਿੰਨੀਆਂ ਵੀ ਮੂਵਮੈਂਟਸ ਚੱਲੀਆਂ, ਪੰਜਾਬ ਤੋਂ ਕਿਉਂ ਚੱਲੀਆਂ? ਕਿਉਂਕਿ ਤੁਸੀਂ ਜਿਹੜੇ ਸੋਚ ਮਗਰ ਲੱਗ ਜਾਂਦੇ ਹੋ, ਉਹਨੂੰ ਅਸੀਂ ਉਹਦੀ ਪਹਿਰਾ ਦਿੰਦੇ ਹਾਂ। ਅੱਜ ਹਾਲਾਤ ਕੀ ਹੈ ਪੰਜਾਬ ਦੇ, ਆਪਾਂ ਤਾਂ ਸਮਝਦੇ ਨਹੀਂ, ਗੱਲਾਂ 'ਚ ਆ ਜਾਂਦੇ ਹਾਂ। ਆ ਜਿਹੜੇ 10 ਸਾਲ ਬਰਬਾਦ ਹੋ ਗਏ ਆਪਣੇ, 10 ਸਾਲ, ਜਿਹੜਾ ਸੂਬਾ ਕਿੱਥੇ ਦਾ ਕਿੱਥੇ ਜਾ ਸਕਦਾ ਸੀ, ਆਪਾਂ ਹੀ ਆਪਾਂ ਦੀਆਂ ਲੱਤਾਂ ਵੱਢਤੀਆਂ। ਤੁਸੀਂ ਪਿਛਲੇ 40 ਸਾਲ ਦਾ ਤੁਸੀਂ ਪੰਜਾਬ ਦੀ ਇਤਿਹਾਸ ਦੇਖ ਲਓ, 40 ਸਾਲ ਦਾ, ਕਿਉਂਕਿ ਉਦੋਂ ਪਿੱਛੇ ਤਾਂ ਤੁਸੀਂ ਯਾਦ ਵੀ ਨਹੀਂ ਹੋਣਾ। ਪਿਛਲੇ 40 ਸਾਲ ਜੋ ਕੁਝ ਵੀ ਬਣਿਆ ਹੈ, ਭਾਵੇਂ ਸੜਕ ਹੈ, ਹਾਈਵੇ ਹੈ, ਏਅਰਪੋਰਟ ਹੈ, ਕੱਸੀਆਂ ਹੈ, ਨਹਿਰਾਂ ਹੈ, ਪੁਲ ਹੈ, ਫਲਾਈਓਵਰ ਹੈ, ਤੁਹਾਡੇ ਸੀਵਰੇਜ ਸਿਸਟਮ ਹੈ, ਟਿਊਬਵੈੱਲ ਦਾ ਕਨੈਕਸ਼ਨ ਹੈ, ਖਾਲੇ ਹੈ, ਤੁਹਾਡੇ ਅੰਡਰਗਰਾਉਂਡ ਪਾਈਪ ਸਿਸਟਮ ਹੈ, ਦਾਣਾ ਮੰਡੀਆਂ ਹੈ, ਇੱਥੇ ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ ਹੈ, ਐਸੀ ਸਕਾਲਰਸ਼ਿਪ ਹੈ, ਤੁਹਾਡੇ ਪਹਾੜੀ ਇਲਾਕੇ ਵਾਸਤੇ ਪੀਣ ਵਾਲਾ ਪਾਣੀ ਦਾ ਪ੍ਰਬੰਧ ਹੈ, ਟਿਊਬਵੈੱਲ ਹੈ, ਸਾਰੀਆਂ ਇਹ ਚੀਜ਼ਾਂ akalidal ਦੀ ਸਰਕਾਰਾਂ ਦੇ ਦੌਰਾਨ ਹੋਈਆਂ। ਮੈਨੂੰ ਇੱਕ ਐਗਜ਼ਾਮਪਲ ਦੱਸ ਦਿਓ ਜਿਹੜਾ ਪੰਜਾਬ ਵਿੱਚ 40 ਸਾਲਾਂ 'ਚ ਆਹ ਇੱਕ ਦੇਣ ਇਹਨਾਂ ਦੀ ਹੈ। ਆਪਾਂ ਫਿਰ ਵੀ ਤਜਰਬੇ ਕਰਨ ਨੂੰ ਹਟਦੇ ਨਹੀਂ। ਬਾਰ-ਬਾਰ ਆਪਾਂ ਆਪਣੇ ਨੂੰ ਸਮਝਦੇ ਹਾਂ ਤਾਂ ਆਪਣੇ ਨਾਲ ਕੋਈ ਗੱਲ ਨਹੀਂ, ਅਸੀਂ ਦੂਜਾ ਤਜਰਬਾ ਨਵੀਂ ਚੀਜ਼ ਦੇਖੀਏ। ਆਹ ਇੱਕ ਗਲਤ ਸੋਚ ਹੈ। ਤੁਸੀਂ ਦੇਖੋ ਗੁਜਰਾਤ ਦੇ ਲੋਕ ਦੇਖੋ, ਉਹਨੂੰ ਪਤਾ ਹੈ ਕਿ ਸਾਰਾ ਕੁਝ bjp ਨੇ ਸਾਨੂੰ ਦੇਣਾ ਹੈ, ਸਾਨੂੰ ਮੋਦੀ ਸਾਹਿਬ ਨੇ ਦੇਣਾ ਹੈ, ਉਹ ਤਾਂ ਝਾਕਦੇ ਹੀ ਨਹੀਂ ਕਿਸੇ ਤਰਫ। ਉਹਨੂੰ ਲੈਣ ਲੋੜ ਕੀ ਹੈ, ਉਹਨੂੰ ਤਸੱਲੀ ਹੈ। ਆਪਾਂ ਪੰਜਾਬ ਕਿਤੇ ਨਾ ਕਿਤੇ ਕਿੱਥੋਂ ਤੱਕ ਕਿੱਥੇ ਜਾ ਸਕਦਾ ਸੀ ਜੇ ਆਪਾਂ ਆਪਣੇ ਮਾਈਂਡ ਨੂੰ ਸਟੇਬਲ ਰੱਖਦੇ, ਜੇ ਆਪਾਂ ਸੋਚਦੇ ਕਿ ਹਾਂ ਆਹ ਪਾਰਟੀ ਸਾਡੀ ਹੈ, ਸਿੰਸੀਅਰ ਹੈ, ਆਓ ਇਹਨੂੰ ਇਹਦੇ ਨਾਲ ਆਪਾਂ ਮੌਕਾ ਦਈਏ। ਤੁਸੀਂ ਹਿੰਦੁਸਤਾਨ ਦਾ ਇਤਿਹਾਸ ਦੇਖੋ, ਉੜੀਸਾ ਵਿੱਚ 20 ਸਾਲ ਤੋਂ ਇੱਕੋ ਹੀ ਸੋਚ ਚੱਲ ਰਿਹਾ। ਮੱਧ ਪ੍ਰਦੇਸ਼ ਦੇਖ ਲਓ, ਦੂਜੇ ਸੂਬੇ ਦੇਖ ਲਓ, ਆਪਣੇ ਤਾਂ ਬਾਰ-ਬਾਰ ਬਾਰ-ਬਾਰ ਆਪਾਂ, ਅੱਛਾ ਉਹ ਪਾਰਟੀ ਨੂੰ ਆਪਾਂ ਦੇਖਦੇ ਹਾਂ ਜਿਹਨੇ ਕੁਝ ਕਰਨਾ ਹੀ ਨਹੀਂ ਕੁਝ, ਪਰ ਆਪਣੀ ਹੈ ਕਿ ਇਹਦੀ ਮੁੱਛ ਉੱਤੇ ਹੋ ਗਈ, ਇਹਨੂੰ ਲਾਓ ਥੱਲੇ ਤੇ ਮੈਂ ਆਪਾਂ ਉਹ ਦੂਜੇ ਨੂੰ ਖਤਮ ਕਰੀਏ ਆਪਾਂ। ਸਾਰਾ ਕੁਝ ਹੀ ਰੌਲਾ ਉਹ ਹੈ। ਆਹ ਜਿਹੜੀ ਪੰਜਾਬ ਬਚਾਓ ਯਾਤਰਾ ਜਿਹੜੀ ਸ਼ੁਰੂ ਕੀਤੀ ਹੈ, ਮਕਸਦ ਕੋਈ ਸਰਕਾਰ ਬਣਾਉਣਾ ਨਹੀਂ। ਦੁਖੀ ਹੋ ਕੇ ਮੈਂ ਦੇਖਿਆ ਕਿ ਲੋਕਾਂ ਜਿਹੜੀ ਆਹ ਸਰਕਾਰ ਹੈ ਆਮ ਆਦਮੀ ਨੇ, ਇਹਨੇ ਤਬਾਹ ਕਰਤਾ ਹੈ।
ਆ ਜਿਹੜੀ ਭਗਤ ਸਿੰਘ ਜੀ ਦੇ ਸੋਚ ਤੇ ਜਿਨ੍ਹਾਂ ਨੇ ਸਰਕਾਰ ਬਣਾਈ, ਅੱਜ ਉਹਨਾਂ ਦੇ ਦਿਨ ਤੇ ਇੱਥੇ ਉਹਨੂੰ ਯਾਦ ਕਰਨ ਵਾਸਤੇ ਨਹੀਂ ਆਏ, ਕੇਜਰੀਵਾਲ ਦੇ ਘਰੇ ਬੈਠੇ ਆ। ਉਹਨਾਂ ਨੂੰ ਭਗਤ ਸਿੰਘ ਤੋਂ ਵੱਡਾ ਕੇਜਰੀਵਾਲ ਬਣ ਗਿਆ ਉਹਨਾਂ ਵਾਸਤੇ। ਜਿਹੜਾ ਕੁਝ ਹੁਣ ਦਿੱਲੀ ਕੰਟਰੋਲ ਕਰ ਰਿਹਾ ਹੈ, ਕੇਜਰੀਵਾਲ ਕੰਟਰੋਲ ਕਰ ਰਿਹਾ ਹੈ। ਗੱਲ ਕੀ ਕਰਦੇ ਸੀ? ਵੱਡੇ ਇਨਕਲਾਬ ਲਿਆਵਾਂਗੇ। ਸਭ ਤੋਂ ਵੱਡਾ ਸ਼ਰਾਬ ਦਾ ਘੁਟਾਲਾ ਜੇ ਹੋਇਆ ਹੈ ਨਾ, ਆਹ ਜਿਹੜਾ ਘੁਟਾਲਾ ਹੈ, ਮੈਂ ਕਲੀਅਰ ਕਰਨਾ ਚਾਹਣਾ, ਆਹ ਘੁਟਾਲਾ ਨਹੀਂ ਤਾਂ ਹੁੰਦਾ ਕਿ ਧੱਕੇ ਨਾਲ ਕੀਤਾ ਕਿਸੇ ਨੂੰ। ਮੈਂ ਗਰੰਟੀ ਦਿੰਦਾ, ਆਹ ਐਕਚੁਅਲ ਘੁਟਾਲਾ ਹੈਗਾ, ਭਾਵੇਂ ਅਸੀਂ ਸਾਡਾ ਉੱਥੇ ਕਿਸੇ ਨਾਲ ਸੰਬੰਧ ਨਹੀਂ। ਇਹ ਤੋਂ ਵੱਡਾ ਘੁਟਾਲਾ punjab 'ਚ ਕੀਤਾ ਇਹਨਾਂ ਨੇ ਸ਼ਰਾਬ ਦਾ ਜਿਹੜਾ ਕੀਤਾ। ਤੇ ਹੁਣ ਭਗਵੰਤ ਮਾਨ ਨੂੰ ਤਾਂ ਉਹਨਾਂ ਨੇ ਬੰਨ ਲਿਆ ਹੱਥਾਂ ਬਾਹਾਂ ਨਾਲ, ਜੋ ਕਹਿੰਦੇ ਉਹ ਕਰਾਉਂਦੇ ਹੁਣ। ਨਹੀਂ ਤਾਂ ਭਗਵੰਤ ਮਾਨ ਵੀ ਨਾਲ ਹੀ ਜਾਣਾ ਸੀ ਇਸ ਘੁਟਾਲੇ ਦੇ ਅੰਦਰ। ਜੇ ਬ੍ਰੇਕਾਂ ਹਲਾਈ ਬੈਠੇ ਐ, ਜੇ ਬ੍ਰੇਕਾਂ ਖੋਲ ਦੇਣ, ਮਤਲਬ ਇੱਕ ਦਿਨ ਨਹੀਂ ਟੱਪ ਸਕਦਾ ਜਦੋਂ ਭਗਵੰਤ ਮਾਨ ਤੇ ਇਹਨਾਂ ਦੇ ਆਪ ਵਾਲੇ ਸਰਕਾਰ ਦੇ ਸਾਰੇ ਅੰਦਰ ਹੋਣ। ਐਡਾ ਵੱਡਾ ਇਹਨਾਂ ਨੇ ਇੱਥੇ punjab 'ਚ ਕੀਤਾ। ਇਕੱਲੇ ਨਾ ਹੀ ਸੀ ਇਹਨਾਂ ਦਾ ਜਿਹੜਾ ਇਹਨਾਂ ਨੇ ਕੀਤਾ। ਇਸ ਕਰਕੇ ਆਪਾਂ ਸਾਰੇ, ਪ੍ਰੋਫੈਸਰ ਪਿਆਰੇ ਲਾਲ ਜੀ ਆਏ ਆ, ਬੜੀ ਮੈਨੂੰ ਚੰਗਾ ਲੱਗਦਾ ਜਿਹਨਾਂ ਵਿਚਾਰ ਸੁਣ ਕੇ। ਆ ਬੜੀ ਲੋੜ ਹੈ ਜਦੋਂ ਆਪਾਂ ਇਹੋ ਜਿਹੇ ਦਿਨ ਆਉਂਦੇ ਹੈ, ਜਦੋਂ ਆਪਾਂ ਡਿਸਕਸ਼ਨ ਕਰਦੇ ਹਾਂ, ਖਾਸ ਕਰਕੇ ਜਿਹੜੀ ਆਪਣੀ ਨਵੀਂ ਪੀੜ੍ਹੀ ਹੈ, ਉਹ ਨਵੀਂ ਪੀੜ੍ਹੀ ਭੁੱਲ ਗਈ ਆਪਣੇ ਇਤਿਹਾਸ ਨੂੰ। ਉਹਨਾਂ ਦੇ ਅੱਜ ਕੱਲ੍ਹ ਟੀਵੀ ਨੇ, ਸੋਸ਼ਲ ਮੀਡੀਆ ਨੇ, ਆ ਜਿਹੜੇ ਟੈਲੀਫੋਨ ਨੇ, ਇਹਨਾਂ ਦਾ ਦਿਮਾਗ ਹੀ ਹੋਰ ਪਾਸੇ ਲਾ ਦਿੱਤਾ। ਉਹ ਜਿਹੜੀ ਸੋਚ ਹੈ ਆਪਣੀ ਸਾਰਿਆਂ ਦੀ ਬਦਲ ਦਿੱਤੀ, ਮੈਂਟਲੀ ਸੋਚ ਬਦਲ ਦਿੱਤੀ। ਸੋ ਆਪਾਂ ਨੂੰ ਲਗਾਤਾਰ ਸੈਮੀਨਾਰ ਕਰਾਉਣੇ ਕੋਈ ਇਤਿਹਾਸਿਕ ਦਿਨਾਂ ਵਿੱਚ, ਮੈਂ ਤਾਂ ਇਹੀ ਕਹਿਣਾ ਕਿ ਜਿਵੇਂ ਹੋਲਾ ਮਹੱਲਾ ਚੱਲ ਰਿਹਾ, ਆਪਣੇ ਬੱਚਿਆਂ ਨੂੰ ਲੈ ਕੇ ਜਾਏ ਅਨੰਦਪੁਰ ਸਾਹਿਬ ਮੱਥਾ ਟਿਕਾਉਣ ਵਾਸਤੇ। ਆਪਣੇ ਬੱਚੇ, ਕੋਈ ਵੀ ਇਤਿਹਾਸਿਕ ਦਿਨ ਹੈ, ਆਪਣੇ ਪਰਿਵਾਰ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਸੋ ਉਹਨਾਂ ਨੂੰ ਦੱਸੋ ਕਿ ਵਿਰਸਾ ਕੀ ਹੈ, ਜੋ punjab ਦਾ ਕੌਮ ਦਾ ਵਿਰਸਾ ਹੈ, ਉਹਦਾ ਇਤਿਹਾਸਿਕ ਵਿਰਸਾ ਕੋਈ ਨਹੀਂ ਦੱਸ ਸਕਦਾ, ਕਿਤੇ ਹੋਰ ਹੈ ਹੀ ਨਹੀਂ। ਹੁਣ ਕਿਸੇ ਨੂੰ ਕੀ ਪਤਾ ਸੀ ਛੋਟਾ ਘੱਲੂਘਾਰਾ ਕੀ ਹੋਇਆ ਸੀ ਤੇ ਵੱਡਾ ਘੱਲੂਘਾਰਾ ਕੀ ਹੋਇਆ ਸੀ, ਜਿੱਥੇ 30-30 ਹਜ਼ਾਰ ਸਿੰਘਾਂ ਨੂੰ ਮਾਰ ਦਿੱਤਾ, ਸ਼ਹੀਦ ਕਰ ਦਿੱਤਾ ਹੋਏ, ਆਪਾਂ ਕਿਸੇ ਨੂੰ ਪਤਾ ਸੀ। ਵੱਡੇ ਬਾਦਲ ਸਾਹਿਬ ਨੇ ਸੋਚਿਆ ਕਿ ਜੇ ਆਪਾਂ ਆਹ ਸਾਰੇ ਆਪਾਂ ਨਹੀਂ ਬਣਾਵਾਂਗੇ ਇਹਨਾਂ ਯਾਦਗਾਰਾਂ, ਤੇ ਆਪਣਾ ਫਿਊਚਰ ਨੂੰ ਪਤਾ ਹੀ ਲੱਗਣਾ। ਸੋ ਜਿਹੜੀ ਸਿੱਖ ਕੌਮ ਨੂੰ ਵਿਰਸੇ ਨੂੰ ਸੰਭਾਲਿਆ, ਮੈਂ ਕਹਿੰਦਾ ਬਹੁਤ ਵੱਡੀ ਦੇਣ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਹੈ, ਜਿਨ੍ਹਾਂ ਨੇ ਆਪਣੇ ਟੈਨਿਓਰ 'ਚ ਮਤਲਬ 1000 2000 ਕਰੋੜ ਰੁਪਏ ਲਾ ਕੇ ਸੰਭਾਲਿਆ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਐਸੇ ਇਨਸਾਨ ਸੀ ਜਿਨ੍ਹਾਂ ਨੇ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਆਉਂਦੇ ਸੀ, ਆਪ ਜਾਂਦੇ ਸੀ ਮਨਾਉਣ।
ਆਪ ਸਾਰੇ ਧਰਮਾਂ ਦੇ ਦੇਖਿਆ ਕਿਹੜੇ ਕਿਹੜੇ ਪਵਿੱਤਰ ਸਥਾਨ ਹੈ, ਉਹਨਾਂ ਨੂੰ ਸਰਕਾਰ ਤਰਫੋਂ ਸਜਾਉਂਦੇ ਸੀ। ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਹੈ। ਮੈਨੂੰ ਲੱਗਦਾ 200-250 ਕਰੋੜ ਰੁਪਇਆ ਲਾ ਕੇ ਉਹ ਮੈਨੂੰ ਲੱਗਦਾ ਹਰ ਹਫਤੇ ਮੀਟਿੰਗ ਕਰਦੇ ਸੀ ਤੇ ਉੱਥੇ ਉਹ ਕਿਵੇਂ ਬਣਾਉਣਾ, ਬਣਾ ਕੇ ਇੰਨੀ ਖੂਬਸੂਰਤ ਜਗ੍ਹਾ ਬਣਾਈ। ਜਿਸ ਦਿਨ ਦੀ ਸਰਕਾਰ ਗਈ ਹੈ, ਉੱਥੇ ਜਾ ਕੇ ਦੇਖੋ ਕੀ ਹਾਲਤ ਹੈ, ਬੂਟੇ ਹੀ ਮੱਚ ਗਏ ਸੀ ਨੇ ਹੈਗੇ। ਗੁਰੂ ਰਵਿਦਾਸ ਜੀ ਮਹਾਰਾਜ ਦੀ ਪਵਿੱਤਰ ਸਥਾਨ ਕਲਾਨਗੜ੍ਹ ਵਾਸਤੇ ਪਲੈਨਿੰਗ ਕਰ ਲਈ, 150 ਕਰੋੜ ਦਾ ਕੰਮ ਸ਼ੁਰੂ ਕਰ ਦਿੱਤਾ, ਸਰਕਾਰ ਗਈ ਤੇ ਨਾਲ ਦੇ ਨਾਲ ਕੰਮ ਰੋਕ ਦਿੱਤਾ। ਦੁਰਗਿਆਣਾ ਮੰਦਿਰ ਜਾ ਕੇ ਦੇਖੋ amritsar, ਕਿੰਨੀ ਖੂਬਸੂਰਤ ਪਲੈਨਿੰਗ ਕਰਕੇ ਕੰਮ ਸ਼ੁਰੂ ਕਰ ਦਿੱਤਾ, ਜਦੋਂ ਸਰਕਾਰ ਗਈ ਉੱਥੇ ਰੁਕ ਗਿਆ। ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ, ਸਾਰ ਸ਼ਹੀਦ ਆਜ਼ਮ ਭਗਤ ਸਿੰਘ, ਸਤਿਗੁਰੂ ਜੀ, ਰਾਜਗੁਰੂ, ਸਾਰਿਆਂ ਦੇ ਜਿਹੜੇ ਆਪਣੇ ਸ਼ਹੀਦੀ ਦਿਹਾੜਿਆਂ ਨੂੰ ਆਪਾਂ ਮਨਾਇਆ ਕਰੀਏ ਤੇ ਨਾਲੇ ਇਹਨਾਂ ਸ਼ਹੀਦਾਂ ਦੀ ਜਿਵੇਂ ਉਹਨਾਂ ਸ਼ਹਾਦਤ ਦਿੱਤੀ ਹੈ ਆਪਣੇ ਦੇਸ਼ ਵਾਸਤੇ, ਤਾਂ ਮੈਂ ਇੰਨਾ ਕਹਿਣਾ ਚਾਹੁੰਦਾ, ਪੰਜਾਬੀਓ, ਪੰਜਾਬ ਨੂੰ ਬਚਾ ਲਓ। ਜੇ ਤੁਸੀਂ ਨਾ ਬਚਾਇਆ ਪੰਜਾਬ ਤੇ ਦੋਸ਼ੀ ਤੁਸੀਂ ਹੋਵੋਗੇ, ਕਿਉਂਕਿ ਪੰਜਾਬ ਜੇ ਅੱਜ ਨਾ ਬਚਿਆ, ਅਗਲੀਆਂ ਪੀੜ੍ਹੀਆਂ ਵਾਸਤੇ ਆਪਾਂ ਕੀ ਕੀ ਸੁਨੇਹਾ ਦੇਵਾਂਗੇ? ਤੋ ਇੱਕ ਝੰਡੇ ਹੋ ਕੇ ਇਕੱਠੇ ਹੋ, ਪੰਜਾਬ ਦੀ ਆਵਾਜ਼, ਪੰਜਾਬੀਆਂ ਦੀ ਦਿਲਾਂ ਦੀ ਧੜਕਣ, ਪੰਜਾਬੀਆਂ ਦੀ ਜਿਹਦੇ ਪੰਜਾਬ ਵਸਿਆ ਹੈ, ਭਾਈਚਾਰਕ ਜਿਹਦੇ ਖੂਨ ਚ ਵਸੀ ਹੈ, ਉਹ ਸ਼੍ਰੋਮਣੀ akalidal ਹੈ। ਪੰਜਾਬ ਨੂੰ ਅੱਗੇ ਲਿਆਉਣ ਵਾਸਤੇ ਮੈਂ ਕਹਿਣਾ ਚਾਹੁੰਦਾ, ਸ਼੍ਰੋਮਣੀ akalidal ਤੁਹਾਡੀ ਆਪਣੀ ਫੌਜ ਹੈ, ਆਪਣੀ ਪਾਰਟੀ, ਆਪਣੀ ਜਥੇਬੰਦੀ ਹੈ। ਇਸ ਜਥੇਬੰਦੀ ਨੂੰ ਤਗੜੇ ਕਰ ਲਓ। ਆ ਇੱਕ ਐਸੀ ਢਾਲ ਬਣ ਕੇ ਅੱਗੇ ਖੜੂਗੀ ਜਿਹੜਾ ਕੋਈ ਵੀ ਪੰਜਾਬ ਤੇ ਹਮਲਾ ਅਸੀਂ ਨਹੀਂ ਹੋਣ ਦੇਵਾਂਗੇ ਤੇ ਵਾਪਸ ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਆਉਣਗੀਆਂ।